ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਪਿਛਲੇ ਕਈ ਦਿਨਾਂ ਤੁਸੀਂ ਆਪਣੇ ਭਾਗ ਸਿੰਘ ਫਾਰਮ ਦੇ ਉੱਪਰ ਤੁਸੀਂ ਨੀਲੀ ਰਾਵੀ ਜਿਹੜੇ ਧਨੌਲੇ ਮੇਲੇ ਤੋਂ ਪਸ਼ੂ ਜਿੱਤੇ ਨੇ, ਉਹਨਾਂ ਦੀ ਵੀਡੀਓ ਦੇਖ ਰਹੇ ਹੋਗੇ। ਕੁਛ ਕੁ ਪਿਛਲੇ ਦਿਨਾਂ 'ਚ ਆਪਣੇ ਇਸੇ ਪੇਜ 'ਤੇ ਤੁਸੀਂ UV2 ਦੀ ਇੱਕ ਵੀਡੀਓ ਦੇਖੀ ਸੀਗੀ। ਸੋ ਉਸੇ ਘਰ ਦੇ ਵਿੱਚੋਂ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਸੀ ਵੀ ਮੇਲੇ ਜਿੱਤੀ ਗਈ। ਸੋ ਇਸ ਝੋਟੀ ਦੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈਗੀ ਵੀ ਇਹ ਕਿਹੜੇ ਸਾਹਨ ਦੀ ਆ, ਕੀ ਰਿਕਾਰਡ ਆ, ਕਿੰਨੇ ਕੁ ਮੇਲੇ ਜਿੱਤੇ ਨੇਗੇ, ਕਿੰਨੀ ਕੁ ਨਸਲ ਦੀ ਪਿਓਰਟੀ ਹੈਗੀ। ਸੋ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਜੇਕਰ ਫੇਸਬੁੱਕ ਪੇਜ ਦੇ ਦਿਓ, ਪੇਜ ਨੂੰ ਲਾਈਕ ਫੋਲੋ ਕਰ ਲਿਓ। ਹੋਰ ਅਜਿਹੀਆਂ ਵੀਡੀਓ ਦੇਖਣ ਵਾਸਤੇ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ ਵੀਰ ਬਣੇ। ਸੋ ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਰਾਜਵੀਰ ਸਿੰਘ ਹੈ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ ਹਾਂਜੀ, ਨੇੜੇ ਬਾਘਾ ਪੁਰਾਣਾ ਤੇ ਭਗਤਾ ਨੇੜੇ ਆ ਗਿਆ ਨਾ ਜੀ।
ਇੱਧਰ ਆਪਾਂ ਨੂੰ ਭਗਤੇ ਵੀ ਕਹਿ ਜਾਂਦਾ। ਹਾਂ।
ਵੀਰੇ ਤੁਹਾਨੂੰ ਪਹਿਲਾਂ ਤਾਂ ਤੁਹਾਡਾ ਜਿਹੜਾ ਪਸ਼ੂ ਮੇਲੇ 'ਤੇ ਜਿੱਤ ਗਿਆ ਸੀ ਨਾ ਝੋਟੀ, ਇਹਦਾ ਤੁਹਾਨੂੰ ਬਹੁਤ ਵਧਾਈਆਂ ਹੋਵਣ ਜੀ।
ਹਾਂਜੀ।
ਇੱਕ ਵਾਰੀ ਆਪਾਂ ਸ਼ੁਰੂਆਤ ਕਰ ਲਈ ਵੀਰੇ, ਇਹ ਜਿਹੜੇ ਮੇਲੇ 'ਚ ਆਪਾਂ ਪਾਈ ਸੀ ਧਨੌਲੇ ਹੈ ਨਾ, ਅਤੇ ਕਿਹੜੇ ਨੰਬਰ 'ਤੇ ਆਈ ਆਪਾਂ ਇਹ ਕੱਟੀ?
ਹਾਂਜੀ ਬਾਈ, ਇਹ ਫਸਟ ਆਈ ਹੈ ਬਾਈ ਦੋ ਦੰਦ ਦੇ ਵਿੱਚ।
ਦੋ ਦੰਦ ਨੀਲੀ ਰਾਵੀ ਜਿਹੜੀਆਂ ਹੀਫਰ ਝੋਟੀਆਂ।
ਹਾਂ, ਹੀਫਰ
ਹਾਂ, ਇੱਕ ਤਾਂ ਸੀਗੀ ਮਿਲਕ ਜਿਹੜੇ ਦੁੱਧ ਦਿੰਦੀਆਂ ਝੋਟਾਂ ਦੋ ਦੰਦ, ਇਹ ਦੂਜੀ ਆਮ ਬਿਊਟੀ ਸੀਗੀ ਨਾ।
ਮਿਲਕ ਬਿਊਟੀ ਸੀਗੀ। ਹਾਂ, ਆਮ ਦੇ ਵਿੱਚ।
ਹਾਂ, ਅਤੇ ਜੇਕਰ ਆਪਾਂ ਵੀਰੇ ਇਸ ਝੋਟੀ ਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਤਕਰੀਬਨ ਕਿੰਨੀ ਹੋਊਗੀ ਜੀ ਇਹਦੀ?
ਇਹਦੀ ਹੋਊਗੀ 33 34 ਮਹੀਨੇ।
33-34 ਮਹੀਨੇ, ਜਣੀ ਦੀ ਇਹ 2 ਸਾਲ ਅਤੇ 7-8 ਮਹੀਨੇ ਹੋ ਗਏ ਨਾ, ਤਿੰਨ ਤੋਂ ਘੱਟ ਆ, ਜਾਣੀ 2.75 ਸਾਲ ਦੇ ਆਪਾਂ ਮੋਟੀ ਭਾਸ਼ਾ 'ਚ ਕਹਿ ਲਈਏ।
ਹਾਂ, ਤਿੰਨਾਂ ਤੋਂ ਹਜੇ ਘੱਟ ਹੈ। ਹਾਂ,
ਅਤੇ ਜੇਕਰ ਵੀਰੇ ਸਾਹਨ ਦੀ ਗੱਲ ਕਰੀਏ ਪਿਓ ਵਾਲੇ ਪਾਸੇ ਤੋਂ, ਤਾਂ ਇਹ ਜਿਹੜੀ ਝੋਟੀ ਆ ਇਹ ਕਿਹੜੇ ਸਾਹਨ ਦੀ ਜੀ?
ਇਹ ਬਾਈ ਯੂਵੀ ਦੀ ਹੈ।
UV1 ਜਿਹੜਾ ਤੁਹਾਡੇ ਕੋਲ ਪਹਿਲਾਂ ਵੱਡਾ ਸਾਹਨ ਹੁੰਦਾ ਸੀਗਾ, ਅਤੇ ਹੁਣ ਤੁਹਾਡੇ ਕੋਲ ਜਿਹੜਾ ਇਹ UV2 ਹੈ ਨਾ, ਇਹ ਸਾਹਨ ਰੱਖਿਆ ਹੋਇਆ ਜਿਹੜਾ ਆਪਾਂ ਸ਼ਾਨਦਾਰ ਦਾ ਬੱਚਾ ਹੈਗਾ।
ਵੱਡਾ ਸਾਹ ਸੀ ਉਹਦੀ ਹੈ। ਹਾਂਜੀ। ਹਾਂ,
ਅਤੇ ਇਹ UV ਦੀ, ਅਤੇ ਇਹਦੀ ਜੇ ਮਾਂ ਦੀ ਦੁੱਧ ਦੀ ਗੱਲ ਕਰੀਏ ਵੀਰੇ ਤਾਂ ਕਿੰਨੇ ਕੁ ਦੁੱਧ ਵਾਲੀ ਸੀ ਮੱਝ ਦੀ ਮਾਂ?
ਇਹਦੀ ਮਾਂ ਬਈ ਜੇ ਤਾਂ ਆਪਾਂ ਪੂਰੀ ਸੇਵਾ ਕਰੀਏ ਫਿਰ ਤਾਂ ਜਾਂਦੀ 16 17 ਤੱਕ।
ਹਾਂਜੀ, ਠੀਕ ਆ।
ਜੇ ਆਮ ਜੇ ਆਪਾਂ ਕਹੀਏ ਥੋੜ੍ਹੇ ਬਹੁਤਾ ਦਾਣਾ ਜਿਹਾ ਪਾ ਕੇ ਆਪਾਂ ਇਕੱਲੇ ਪੱਠਿਆਂ ਦੇ, ਫੇਰ 13 14 ਆਰਾਮ ਨਾਲ।
ਰੂਟੀਨ ਜੇ ਨੋਰਮਲ ਜਿਹੇ ਕੱਖ ਪਾਉਣ ਫਿਰ 13-14 ਕੱਢਦੀ ਸੀਗੀ।
ਹਾਂ,
ਠੀਕ ਆ। ਅਤੇ ਇਹ ਹੁਣ ਵੀਰੇ ਇਹ ਗੱਭਣ ਹੋ ਗਈ ਹੋਊ, ਕਿੰਨੇ ਟਾਈਮ ਦੀ ਇਸ ਟਾਈਮ?
ਇਹ ਬਈ 6 ਮਹੀਨੇ ਦੀ ਗੱਭਣ ਹੋ ਗਈ ਹੈ।
6 ਮਹੀਨੇ ਦੀ ਗੱਭਣ। ਕਿਹੜੇ ਸਾਲ ਤੋਂ ਗੱਭਣ ਆ ਜੀ?
ਇਸੇ ਤੋਂ ਹੀ ਆਪਣੇ ਮੰਨ।
ਇਹ ਜਿਹੜਾ ਆਪਣੇ ਕੋਲੇ UV2 ਹੈ ਤਿੰਨ ਪਰਾਂ ਲਾਈਨ 'ਚੋਂ, ਇਸੇ ਤੋਂ ਹੁਣ ਗੱਭਣ ਹੈ ਅਤੇ 6 ਮਹੀਨੇ ਗੱਭਣ ਹੋ ਚੁੱਕੀ ਆ,
ਇਹ 6 ਮਹੀਨੇ ਦੀ ਗੱਭਣ ਹੋਈ, ਸੱਤਵਾਂ ਲੱਗ ਗਿਆ।
ਸੱਤਵਾਂ ਲੱਗ ਗਿਆ। ਅਤੇ ਦੇਖ ਸਕਦੇ ਹੋ ਕਿਸਾਨ ਵੀਰੋ, ਧਨੌਲੇ ਮੇਲੇ ਤੋਂ ਜਿਹੜੀ BFA ਦਾ ਮੇਲਾ ਹੋਇਆ ਹੁਣ ਪਿਛਲੇ ਦਿਨਾਂ 'ਚ, ਉੱਥੋਂ ਇਹ ਪਹਿਲੇ ਨੰਬਰ 'ਤੇ ਆਈ ਦੋ ਦੰਦ 'ਚੋਂ। ਅਤੇ ਪਹਿਲਾਂ ਵੀਰੇ ਕਿਸੇ ਕੰਪੀਟੀਸ਼ਨ 'ਚ ਪਾਈ ਝੋਟੀ ਆਪਾਂ ਇਹ
ਪਹਿਲਾਂ ਬਾਈ ਪਾਈ ਸੀ PDFA ਤੇ।
PDF ਦੇ ਇਸੇ ਪਿਛਲੇ ਸਾਲ ਦੇ ਜਿਹੜਾ ਫਰਵਰੀ ਦੇ ਵਿੱਚ ਹੋਇਆ, ਉੱਥੋਂ ਕਿਹੜੇ ਨੰਬਰ 'ਚ ਆਈ ਇਹ, ਕਿਹੜੀ ਕੈਟਾਗਰੀ 'ਚ?
ਹਾਂ, ਉੱਥੇ ਦੂਜੇ ਤੇ ਆਈ ਸੀ। ਉੱਥੇ ਖੀਰੀਆਂ ਦੇ ਵਿੱਚੋਂ।
ਉੱਥੇ ਖੀਰੀ ਕੈਟਾਗਰੀ 'ਚ ਦੂਜੇ ਨੰਬਰ 'ਤੇ, ਇੱਥੋਂ ਦੋ ਦੰਦ 'ਚ ਪਹਿਲੇ ਨੰਬਰ 'ਤੇ।
ਹਾਂ,
ਠੀਕ ਹੈ।
ਉੱਥੇ ਇਹਨੂੰ ਮੈਂ ਇਕੱਲੀ ਨੂੰ ਲੈ ਗਿਆ ਸੀ ਤੇ ਇਹਨੇ ਤੀਜੇ ਦਿਨ ਸੀਗਾ ਕੰਪੀਟੀਸ਼ਨ ਇਹਦਾ ਅਤੇ ਇਹਨੇ ਪੱਠੇ ਨਹੀਂ ਸੀ ਖਾਧੇ।
ਹੂੰ। ਅੱਛਾ, ਜਿਹਦੇ ਕਰਕੇ ਜਦੋਂ ਆਪਣਾ ਵੀ ਪਸ਼ੂ ਦਾ ਪੇਟ ਆ ਵਿੱਚ ਵੜ ਜਾਂਦਾ ਹਨਾ, ਕੁੱਖਾਂ ਵਿੱਚ ਵੜ ਜਾਂਦਾ।
ਹਾਂ, ਵਿੱਚ ਹੀ ਵੜ ਗਿਆ ਸੀ ਉਹ, ਵੀਡੀਓ ਦੇ ਵਿੱਚ ਵੀ ਉਵੇਂ ਦੀ ਨਾ।
ਠੀਕ ਹੈ, ਵੀ ਉਹਦੀ ਜਿਹੜੀ ਖੂਬਸੂਰਤੀ ਆ ਉਹ ਘੱਟ ਨਜ਼ਰ ਆਉਂਦੀ ਹੈ ਨਾ।
ਹਾਂ। ਹਾਂ।
ਅਤੇ ਇਹ ਹੈਗਾ ਕਿਸਾਨ ਵੀਰੋ, ਦੇਖ ਸਕਦੇ ਹੋ ਤੁਹਾਨੂੰ ਜਿਵੇਂ ਦਿਖਾਈ ਜਿੱਤੇ ਹੋਏ ਪਸ਼ੂਆਂ ਦਾ ਵੀਡੀਓ ਬਣਾ ਰਹੇ ਆਪਾਂ। ਦੋ ਦੰਦ ਝੋਟੀਆਂ 'ਚੋਂ ਜਿਹੜੀ ਹੀਫਰ ਝੋਟੀਆਂ ਨੇ ਨਾ, ਅਤੇ ਉਹਨਾਂ ਦੇ ਵਿੱਚੋਂ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਆ ਇਹ ਮਾੜੀ ਮੁਸਤਫਾ ਤੋਂ ਵੀ ਰਾਜਵੀਰ ਕੋਲੇ, ਅਤੇ ਇਹ ਝੋਟੀ ਹੈਗੀ। ਅਤੇ ਬਾਕੀ ਵੀਰ ਨੀਲੀ ਰਾਵੀ ਨਸਲ 'ਤੇ ਵੀ ਕੰਮ ਕਰ ਰਿਹਾ ਹੈਗਾ। ਅਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਝੋਟੀ ਦੀ ਅੱਡਰ ਦੀ ਕੁਆਲਿਟੀ ਦਿਖਾ ਦਿੰਦੇ ਹੈਗੇ। ਆਹ ਦੇਖ ਸਕਦੇ ਹੋ, ਇਹ ਹੁੰਦੀ ਹੈ ਜਿਹੜੀ ਨਸਲ ਦੀ ਪਿਓਰਟੀ। ਬਹੁਤ ਸੋਹਣਾ ਅੱਡਰ ਤਿਆਰ ਕਰ ਰਹੀ ਹੈ। ਬਾਕੀ ਜਦੋਂ ਸੂਪ ਹੀ ਤੁਹਾਨੂੰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਵਧੀਆ ਤਿਆਰ ਕਰੂਗੀ। ਅਤੇ ਬਾਕੀ ਵੀਰੇ ਇੱਕ ਗੱਲ ਹੋਰ, ਜਿਹੜਾ ਆਪਣੇ ਕੋਲ ਸਾਹਣ ਸੀ ਇਹਦਾ ਆਪਾਂ ਜਿਵੇਂ ਸੀਮਨ ਤਾਂ ਇਹ ਅਗਲੇ ਮਹੀਨੇ ਤਿਆਰ ਕਰਾਉਣਾ ਗਾ।
ਹਾਂਜੀ।
ਤੁਸੀਂ ਜਿਵੇਂ ਆਮ ਤੁਸੀਂ ਦੱਸਿਆ ਵੀ ਕੰਮ ਡਾਕਟਰ ਤੁਹਾਡਾ,
ਹਾਂਜੀ ਬਈ, ਆਪਾਂ ਡਾਕਟਰ।
ਅਤੇ ਉਹ ਫਿਰ ਜਿਵੇਂ ਕਈ ਵਾਰ ਕਿਸੇ ਭਰਾ ਨੂੰ ਸੀਮਨ ਦੀ ਲੋੜ ਹੁੰਦੀ ਜਾਂ ਕਿਸੇ ਡਾਕਟਰ ਇਲਾਜ ਦੀ ਹੈ ਨਾ, ਅਤੇ ਉਹ ਮਤਲਬ ਇੱਥੇ ਆਪਣੇ ਏਰੀਏ 'ਚ ਕਿੱਥੇ ਕਿੰਨੀ ਦੂਰ ਤੱਕ ਆਪਾਂ ਕਰ ਸਕਦੇ ਹਾਂ ਕੰਮ?
ਹਾਂਜੀ ਹਾਂਜੀ ਬਈ। ਆਪਾਂ ਬਈ ਜਾ ਹੀ ਵੜਿਆ 40-50 ਕਿਲੋਮੀਟਰ ਦੇ ਵਿੱਚ।
ਠੀਕ ਹੈ, 40-50 ਕਿਲੋਮੀਟਰ ਤੱਕ ਤੁਸੀਂ ਮਤਲਬ ਕਿਸੇ ਵੀਰ ਨੂੰ ਪਸ਼ੂਆਂ ਦੀ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਉਹਦੀ ਦੇਖਭਾਲ ਕਰਾਉਣੀ, ਠੀਕ ਕਰਾਉਣਾ, ਜਾਂ ਮਤਲਬ ਸੀਮਨ ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਹੁੰਦੇ ਆ?
ਹਾਂ।
ਸਾਰੇ ਹੁੰਦੇ ਤਕਰੀਬਨ?
ਸੀਮਨ ਆਪਣੇ ਕੋਲ ਤਕਰੀਬਨ ਸਾਰੇ ਮਿਲ ਹੀ ਜਾਂਦੇ ਆ, HF ਦੇ ਵਿੱਚ ਵੀ, ਗਾਈਆਂ ਦੇ ਵਿੱਚ ਲਾ ਲਓ ਚਾਹੇ ਮੱਝਾਂ ਦੇ ਵਿੱਚ ਲਾ ਲਓ, ਸਾਰੇ ਆਮ ਹੀ ਮਿਲ ਜਾਂਦੇ,
ਹਾਂਜੀ। ਠੀਕ, ਨੀਲੀ ਰਾਵੀ, ਮੁਰਾ, ਜਰਸੀ, HF ਸਾਰਿਆਂ ਨਸਲਾਂ ਮਿਲ ਜਾਂਦੇ ਆ?
ਸਾਰੇ ਹੀ ਮਿਲ ਜਾਂਦੇ ਬਈ।
ਠੀਕ ਹੈ, ਠੀਕ ਹੈ। ਅਤੇ ਮੋਬਾਇਲ ਨੰਬਰ ਬੋਲ ਦਿਓ ਵੀਰੇ ਆਪਣੇ।
98774 33595, 98774 33595।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਇੱਕ ਵਾਰੀ ਆਪਾਂ ਤੋਰ ਕੇ ਦਿਖਾ ਸਕਦੇ ਜੇ ਨਹੀਂ ਡਰਦੀ ਝੋਟੀ ਮਾੜਾ ਇੱਧਰ ਨੂੰ?
ਖੋਲ ਦਿੰਦੇ।
ਹਾਂ, ਮਾੜਾ ਪਤਾ ਕੀ ਪਤਾ ਲੱਗ ਕਿਸਾਨ ਵੀ ਦੇਖੋ, ਬਹੁਤ ਹੀ ਵੱਡੇ ਉੱਚੇ ਲੰਬੇ ਕੱਦ ਕਾਠ ਦੇ ਵਿੱਚ ਇਹ ਝੋਟੀ ਆ। ਇਸ ਵੀਰ ਕੋਲੇ ਯੂਵੀ ਸਾਹਨ ਸੀਗਾ ਜਿਹਦੀ ਇਹ ਝੋਟੀ ਆ। ਪਹਿਲਾਂ PDF ਤੋਂ ਜਿੱਤੀ ਸੀਗੀ ਜੀ, ਅਤੇ ਹੁਣ ਜਿਹੜੀ ਇਹ ਧਨੌਲੇ ਮੇਲੇ ਤੋਂ ਦੋ ਦੰਦ ਝੋਟਾਂ ਦੇ ਵਿੱਚ ਪਹਿਲੇ ਨੰਬਰ 'ਤੇ ਹੀ ਆ। ਬਹੁਤ ਹੀ ਉੱਚੇ ਕੱਦ ਕਾਠ ਦੇ ਵਿੱਚ ਜਿਹੜੀ ਝੋਟੀ ਇਹ ਤੁਹਾਨੂੰ ਦੇਖਣ ਨੂੰ ਮਿਲੂਗੀ, ਬਹੁਤ ਹੀ ਖੂਬਸੂਰਤ ਹੈ। ਬੰਨ ਲੈ ਵੀਰੇ। ਇਹ ਜਿਹੜੇ ਸਾਹਨ ਦੀ ਝੋਟੀ ਹੈ ਯੂਵੀ ਦੀ, ਅਤੇ ਉਹ ਹੁਣ ਤੁਸੀਂ ਸੇਲ ਕਰਤਾ ਵੀਰੇ?
ਹਾਂਜੀ। ਉਹ ਸੇਲ ਕਰਤਾ ਬਈ।
ਉਹਦਾ ਕੋਈ ਸੀਮਨ ਤੁਹਾਡੇ ਕੋਲ ਹੈ ਜਾਂ ਮਤਲਬ ਕੀ ਕਰਨਾ ਉਹ?
ਨਹੀਂ, ਉਹ ਸੀਮਨ ਤਿਆਰ ਹੀ ਨਹੀਂ ਕਰਵਾਇਆ ਸੀ।
ਅੱਛਾ, ਮਤਲਬ ਜੇ ਕਈ ਵਾਰ ਕੋਈ ਭਰਾ ਉਸ ਤੋਂ ਕੋਈ ਮੱਝ ਕ੍ਰੋਸ ਕਰਾਉਣ, ਉਹਦਾ ਫਿਰ ਕੋਈ ਹੈ ਨੇੜੇ ਤੇੜੇ ਕਿ ਉਹ ਨਹੀਂ ਹੁਣ ਧਿਆਨ 'ਚ ਆਪਣੇ ਕਿਤੇ
ਨਹੀਂ ਨਹੀਂ, ਹੁਣ ਉਹ ਧਿਆਨ ਦੇ ਵਿੱਚ ਨਹੀਂ ਗਾ ਆਪਣੇ।
ਵੀ ਮਤਲਬ ਗਾਹਾਂ ਦੇ ਅੱਗੇ ਦੇ ਅੱਗੇ ਸੇਲ ਹੋ ਗਿਆ ਹੋਣਾ?
ਹਾਂ, ਅੱਗੇ ਦੇ ਅੱਗੇ ਪਤਾ ਨਹੀਂ ਵੀ ਉਹ ਉੱਥੇ ਹੋਊਗਾ ਜਗ੍ਹਾ 'ਤੇ ਜਾਂ ਹੋਰ ਪਾਸੇ ਹੋਊ।
ਹੂੰ ਹੂੰ ਠੀਕ ਠੀਕ, ਸਹੀ ਗੱਲ ਆਪਾਂ।
ਪਰ ਉਹਦਾ ਜਿਵੇਂ ਉਹਦੇ ਬੱਚੇ ਦੀ ਆਪਾਂ ਫੋਟੋਆਂ ਪਾਈਆਂ ਅਤੇ ਸੀਗੇ ਇੱਕ ਦੋ ਡਾਕਟਰ, ਇੱਕ ਤਾਂ ਉੱਤੇ ਫੇਸਬੁੱਕ 'ਤੇ ਸੀਗਾ ਜਿਹਨੇ ਕਿਸੇ ਦੇ ਘਰੇ AI ਕਰੀ ਅਤੇ ਉਹ ਤੋਂ ਬਾਅਦ ਉਹ ਬੱਚਾ ਆਇਆ ਅਤੇ ਉਹ ਸੇਲ ਕਰਨ ਲੱਗਿਆ ਜੀ ਉਹ ਫਾਰਮਰ, ਅਤੇ ਉਹਨੇ ਪੁੱਛਿਆ ਹੋਣਾ ਡਾਕਟਰ ਨੂੰ ਵੀ ਇਹ ਕਿਹੜੇ ਸਾਹਨ ਦਾ ਸੀਮਨ ਲਾਇਆ ਸੀ, ਤਾਂ ਉਹਨੇ ਵੈਸੇ ਹੀ ਕਹਿ ਤਾ ਵੀ ਯੂਵੀ ਦਾ ਲਾਇਆ ਸੀ।
ਹਾਂਜੀ। ਹੂੰ ਹੂੰ ਠੀਕ ਹੈ, ਠੀਕ ਹੈ।
ਪਰ ਆਪਣੇ ਯੂਵੀ ਦਾ ਸੀਮਨ ਜਿਹੜਾ ਉਹ ਨਹੀਂ ਬਣਾਇਆ ਹੀ ਨਹੀਂ ਸੀਗਾ।
ਅੱਛਾ ਜੀ, ਉਹ ਸੀਮਨ ਨਹੀਂ ਸੀਗਾ ਆਪਣੇ ਕੋਲ।
ਸੀਮਨ ਆਪਾਂ ਤਿਆਰ ਹੀ ਨਹੀਂ ਕਰਵਾਇਆ ਸੀਗਾ।
ਠੀਕ, ਉਹ ਡਾਇਰੈਕਟ ਕ੍ਰੋਸਿੰਗ ਸੀਗਾ।
ਨਹੀਂ, ਕ੍ਰੋਸਿੰਗ ਉਹ ਵੈਸੇ ਹੀ ਕਿਤੇ ਵੀਰ ਨੇ ਕਹਿ ਤਾ ਹੋਣਾ।
ਅੱਛਾ, ਚਲੋ ਕਈ ਵਾਰ ਕੋਈ ਬੰਦੇ ਨੂੰ ਮਤਲਬ ਨਾ ਕੋਈ ਹੋ ਗਿਆ ਨਾ ਮਿਸਟੇਕ ਹੋ ਗਈ ਨਾ।
ਹਾਂ, ਕਈ ਹੁਣ ਕਹਿ ਦਿੰਦੇ ਨਾ ਵੀ ਆਹ ਸਾਹਨ ਦੀ ਇਹਦੀ ਆ ਟੀਕਾ ਭਰਾਇਆ ਸੀਗਾ, ਪਰ ਆਪਾਂ ਦੱਸ ਦਿੰਦੇ ਹਾਂ ਵੀ ਉਹਦਾ ਸੀਮਨ ਤਿਆਰ ਨਹੀਂ ਸੀਗਾ।
ਹਾਂਜੀ। ਠੀਕ ਹੈ, ਠੀਕ ਹੈ। ਅਤੇ ਹੁਣ ਫਿਰ ਮੇਲਿਆਂ 'ਚ ਅੱਗੇ ਜਿਵੇਂ ਤੁਹਾਨੂੰ ਦੋ ਵਾਰੀ ਅਸੀਂ ਜਾ ਆਏ, ਅਤੇ ਇੱਥੇ ਮਤਲਬ ਦੂਜੀ ਵਾਰ ਮੇਲੇ 'ਤੇ ਗਏ ਸੀਗੇ? ਪਹਿਲੀ ਵਾਰ PDF 'ਤੇ ਗਏ ਹੋ, ਦੂਜੀ ਵਾਰ ਇੱਥੇ ਗਏ ਹੋਗੇ।
ਹਾਂ, ਪਹਿਲਾਂ ਛੋਟੀਆਂ ਨੂੰ ਲੈ ਕੇ ਗਏ ਫੋਲੇ ਵਾਲੇ, ਉੱਥੋਂ ਵੀ ਜਿੱਤੀ ਸੀਗੀ।
ਅੱਛਾ, ਇਹੀ ਝੋਟੀ ਦਿੱਤੀ ਸੀਗੀ। ਉੱਥੋਂ ਕਿਹੜੇ ਨੰਬਰ 'ਤੇ ਸੀ?
ਹਾਂ, ਉੱਥੇ ਛੋਟੀ ਸੀਗੀ, ਉੱਥੇ ਇਹ ਸੀਗੀ 16 ਮਹੀਨਿਆਂ ਦੀ। ਤੇ ਬਾਕੀ ਜਿਹੜੀਆਂ ਸੀਗੀਆਂ ਉਹ ਜਿਹੜੀ ਪਹਿਲੇ ਨੰਬਰ ਤੇ ਮੇਰੇ ਹਿਸਾਬ ਉਦੋਂ ਖੀਰੀ ਦੇ ਵਿੱਚ।
ਉਹ ਖੀਰੀ ਕੈਟਾਗਰੀ ਚ ਉਦੋਂ ਵੀ ਇਹ ਫਿਰ? ਹਾਂ, ਕੋ ਖੀਰੀ ਤੁਹਾਨੂੰ ਪਤਾ ਵੀ 2 ਸਾਲ 2.25 ਸਾਲ ਤੱਕ ਖੀਰੀ ਹੁੰਦਾ ਪਸ਼ੂ, ਹੈ ਨਾ?
ਹਾਂ, ਖੀਰੀ ਹੁੰਦਾ।
ਹਾਂ,
ਉੱਥੇ ਇਹਨੂੰ ਚੌਥੇ ਤੇ ਲਾਇਆ ਸੀ ਉਹਨਾਂ ਨੇ।
ਠੀਕ ਹੈ,
ਜਿਹੜੀਆਂ ਪਹਿਲੇ ਦੂਜੇ ਤੇ, ਜਿਹੜੀ ਪਹਿਲੇ ਨੰਬਰ ਤੇ ਲੱਗੀ ਉਹ ਮੇਰੇ ਹਿਸਾਬ ਨਾਲ 27.5 ਮਹੀਨਿਆਂ ਦੀ ਕਿ ਕਿੰਨੇ ਦੀ ਸੀਗੀ, ਨਾਲੇ ਗੱਭਣ ਸੀਗੀ।
ਠੀਕ ਠੀਕ। ਹੁਣ ਫਿਰ ਅੱਗੇ ਜਾਇਆ ਕਰੋਗੇ ਮੇਲੇ 'ਤੇ ਫਿਰ ਹਰ ਇੱਕ 'ਤੇ?
ਹਾਂ ਹਾਂ ਬਾਈ।
ਠੀਕ ਆ, ਠੀਕ ਆ। ਅਤੇ ਇਹ ਹੈਗਾ UV2 ਵੀਰ ਦਾ। ਥੋੜ੍ਹੇ ਪਸ਼ੂ ਵੀਰ ਕੋਲੇ ਪਰ ਚੰਗੇ ਰੱਖੇ ਹੋਏ ਆ, ਤਿੰਨ ਚਾਰ ਪਸ਼ੂ, ਚਾਰੇ ਪੰਜ ਨੇ ਹੈ ਵੀਰ ਕੋਲ ਨੀਲੀ ਰਾਵੀ ਨਸਲ ਦੇ ਹੈਗੇ। ਸੋ ਭਰਾ ਨੂੰ ਨੀਲੀ ਰਾਵੀ ਨਸਲ ਨਾਲ ਪਿਆਰ ਹੈ। ਸੋ ਸਾਰੇ ਕਿਸਾਨ ਵੀਰ ਨੀਲੀ ਰਾਵੀ ਨਸਲ ਨੂੰ ਪਿਆਰ ਕਰਨ ਵਾਲੀ ਜੀ ਵੀਡੀਓ ਚੰਗੀ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਹਰ ਰੋਜ਼ ਤੁਹਾਡੇ ਕੋਲ ਇਹੋ ਜਿਹੀਆਂ ਵੀਡੀਓ ਪਹੁੰਚਿਆ ਕਰਨੀ ਆ। ਸੋ ਚੈਨਲ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।